ਤੁਦ ਸਮੰਦੀ ਨੂਰ ਆਸੋ ਪਰਸੋ ਜੈ ਤੁਦ ਡਿਠੇ ਸੱਚੇ ਪਾਤਸ਼ਾਹ ਮਰ ਜਨਮ ਜਨਮ ਦੀ ਜੈ ਸੱਜਣ ਸਿਧਾ ਪਾਤਸ਼ਾਹ ਅਹ ਸਰਸਾਂਦ ਜਿਸ ਪਾਸ ਬੈਠਿਆ ਸੂਰੀਆ ਸਬਨਾਂ ਦਾ ਰੇਸਾ ਸਤਨਾਮ ਸ੍ਰੀ ਵਾਇੰਗਰੂ ਸਹਿਮ ਜੀ ਤਨਾ ਸ੍ਰੀ ਮਹਲਾ ਪੰਜਵਾਂ ਦੀਨ ਦਰਦਨਵਾਰ ਠਾਕੁਰ ਰੱਖ ਜਨ ਕੀ ਆਪ ਤਰਨ ਕਾਰਨ ਹਰ ਨਿਦ ਸਰਕਾਰ ਬਿਆਪ ਦੀਨ ਦਰਦ ਨਿਵਾਰ ਠਾਕੁਰ ਰੱਖ ਜਨ ਕੀ ਆਪ ਤਰਨ ਤਰਨ ਹਰ ਨਿਦ ਦੁਖ ਨਾਸਕ ਬਿਆਪ ਸੰਗ ਭਜੋ ਗਪਾਲ ਆਣ ਸਦਿਉ ਕਿਛ ਨ ਸੂਝੈ ਤਿਹ ਜਤਨ ਕਾਟ ਕਲ ਕਾਲ ਰਹਾਉ ਆਦ ਅੰਤ ਦਇਆ ਪੂਰਨ ਤਿਸ ਬਿੜਾ ਨਹੀਂ ਕੋਈ ਜਨਮ ਮਰਨ ਨਿਵਾਰ ਹਰਿ ਜਪ ਸਿਮਰ ਸੁਆਮੀ ਸੂਈ ਬੇਰ ਸਿਮਰਤ ਕਥੈ ਸਾਸਤ ਭਗਤ ਕਰਹਿ ਵਿਚਾਰ ਮੁਕਤ ਉਪਾਇ ਹੈ ਸਾਧ ਸੰਗਤ ਸਜ ਜਾਏ ਅੰਧਾਰ ਚਰਨ ਕਮਲ ਅਧਾਰ ਜਨਕਾ ਰਾਸ ਪੂਜੀ ਏਕ ਤਾਣ ਮਨ دیਵਾਨ ਸਚ ਨਾਨਕ ਕੀ ਪ੍ਰਵਟੇ ਜਨ ਕਮਲ ਅਧਾਰ ਜਨਕ ਰਾਸ ਕੁੰਜੀ ਏਕ ਤਾਨ ਮਾਨ ਦੀਵਾਨ ਸਚ ਨਾਨਕ ਕੀ ਪ੍ਰਵਟੇਕ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ